ਸਰਾਂ ਦੇ ਖਿਲਾਫ ਮੁਹਿੰਮ ਜਾਰੀ ਰਹਿੰਦੀ ਹੈ ਉਹਦੇ ਵਿੱਚ ਸਾਨੂੰ ਕੱਲ ਵੱਡੀ ਸਫਲਤਾ ਮਿਲੀ ਜਦੋਂ ਦਰਾਹਾ ਥਾਣੇ ਦੀ ਪੁਲਿਸ ਨੂੰ ਅੰਡਰ ਦਰ ਸੁਪਰਵੀਜ਼ਨ ਆਫ ਐਸਪੀਡੀ ਸੌਰਵ ਚੰਦਰ ਜੀ ਡੀਐਸਪੀ ਪਾਇਲ ਨੇ ਕਿਹਾ ਐਸਐਚਓ ਦਰਾਹਾ ਇੰਸਪੈਕਟਰ ਰੋਹਿਤ ਨਾਨੀ ਟੀਮ ਨੂੰ ਕੱਲ ਇੱਕ ਅੰਤਰਰਾਜੀ ਨਸ਼ਾ ਸਪਲਾਈ ਕਰਨ ਵਾਲਾ ਇੱਕ ਨਸ਼ਾ ਤਸਕਰ ਸਾਡੇ ਕਾਬੂ ਆਇਆ ਜਿਸ ਵਿੱਚੋਂ ਸਾਨੂੰ 5 ਕੁਇੰਟਲ 50 ਕਿਲੋ ਪੁੱਕੀ ਚੂਰਾ ਪੋਸਟ ਬਰਾਮਦ ਹੋਇਆ ਇਹ ਜੀ ਡੀਟੇਲਸ ਮੈਂ ਦੱਸਣਾ ਚਾਹਾਂਗੀ ਜੀ ਸਾਨੂੰ ਕੱਲ ਸਾਡੇ ਜਿਹੜੀ ਦਰਾਹਾ ਦਰਾਹਾ ਥਾਣਾ ਦੀ ਪੁਲਿਸ ਪਾਰਟੀ ਹੈ ਉਹਨਾਂ ਨੂੰ ਨਾਕਾਬੰਦੀ ਦੇ ਦੌਰਾਨ ਕਦੋਂ ਚੌਕ अर्ਲੀ ਮਾਰਨਿੰਗ ਇੱਕ ਇਨਪੁਟ ਦਾ ਇਤਲਾਮ ਮਿਲੀ ਸੀ ਕਿ ਇੱਕ ਕੁਲਵਿੰਦਰ ਸਿੰਘ ਵਾਸੀ ਪਿੰਡ ਮਹਿਲਗੰਜ ਜ਼ਿਲ੍ਹਾ ਲਖੀਮਪੁਰ ਯੂਪੀ ਦਾ ਵਿਅਕਤੀ ਹੈ ਜੋ ਟਰੱਕ ਨੰਬਰ ਪੀਬੀ 10 ਐਚਕਿਊ 9215 ਦਾ ਕਲੀਨਰ ਹੈ ਇਹ ਟਰੱਕ ਪਿੰਡ ਬੁਆਣੀ ਸਾਡੇ ਏਰੀਆ ਦਾ ਹੀ ਹੈਗਾ ਜੋ ਇਹ ਜਿਹੜਾ ਟਰੱਕ ਹੈ ਇਹਦੇ ਚ ਭੁੱਕੀ ਚੂਰਾ ਪੋਸਤ ਪਾਰੀ ਮਾਤਰਾ ਚ ਹੈਗਾ ਤੇ ਇਹਨੂੰ ਵੇਚਣ ਲਈ ਆਪਣੇ ਨੈਸ਼ਨਲ ਹਾਈਵੇ ਤੇ ਖੜਾ ਹੈ ਤੇ ਇਸ ਇਨਪੁਟ ਦੇ ਬੇਸ ਤੇ ਦਰਾਹਾ ਪੁਲਿਸ ਨੇ ਇੱਕ ਐਫ ਆਈ ਆਰ ਲੌਂਚ ਕੀਤਾ ਐਫ ਆਈ ਆਰ ਨੰਬਰ ਉਨੋਟ ਅੰਡਰ 156185 ਐਂਡੀਪੀਐਸ ਐਕਟ ਤੇ ਪਰਚਾ ਦਰਜ ਕਰਕੇ ਅਗੇ ਤਮਿਲ ਜਿਹੜੀ ਤਫਤੀਸ਼ ਤਮਿਲ ਚ ਲਿਆਂਦੀ ਗਈ ਡਿਊਰਿੰਗ ਇਨਵੈਸਟੀਗੇਸ਼ਨ ਸਾਡੇ ਡੀਐਸਪੀ ਫਾਈਲ ਇਹਦੀ ਨਿਗਰਾਨੀ ਚ ਜਦੋਂ ਟਰੱਕ ਦੀ ਪੂਰੀ ਛਾਣਬੀਨ ਕੀਤੀ ਗਈ ਉਹਦੇ ਚ ਸਾਨੂੰ 5 ਕਵਿੰਟਲ 50 ਕਿਲੋਗ੍ਰਾਮ ਪੁੱਕੀ ਚੂਰਾ ਪੋਸਟ ਪਰ ਆਮਦ ਹੋਈ ਜੋ ਹੈਵੀ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ और जरा ड्रा ड्राइवर है वह मौके तो नहीं मिले बट और उन्होंने असी तफतीश नॉमीनेट करा इस तो इसको पिछले भी जो कोई होर बिकॉज इट्स अ वेरी हैवी कटिटी तो असं पता करा जो होर कितने कितने सप्लाई करना सी हूँ तक प्रिलिमिन्री पता लगे कि जीडी कु है ये पिछं वैसट बंगोल तो लैके आए ਅੱਗੇ ਕਿੱਥੇ ਕਿੱਥੇ ਸਪਲਾਈ ਕਰਨਾ ਸੀ ਇਹ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਬਟ ਸਿンス ધ ਰਿਕਵਰੀ ਇਸ ਹਿਊਜ ਸੋ ਅਸੀਂ ਦੇਖਾਂਗੇ ਕਿੱਥੇ ਕਿੱਥੇ ਜਾਣਾ ਸੀ ਤੇ ਪਿੱਛੇ ਨਾਲ ਤੇ ਕੀ ਲਿੰਕ ਹੈ ਇਹਨਾਂ ਦਾ ਪਹਿਲਾਂ ਵੀ ਹੈ ਮਕਦਮੇ ਸਟਾਈਪ ਨਹੀਂ ਜੀ ਜਿਹੜਾ ਇਹ ਕੁਲਵਿੰਦਰ ਹੈ ਇਹਦੇ ਤੇ ਹੁਣ ਤੱਕ ਜੋ ਸਾਨੂੰ ਪਤਾ ਲੱਗਿਆ ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਬਾਕੀ ਲੈਟਸ ਸੀ ਡਰਾਈਵਰ ਨੂੰ ਜਦੋਂ ਅਸੀਂ ਫੜਦੇ ਹਾਂ ਉਦੋਂ ਤੋਂ ਸ਼ਾਇਦ ਹੋਰ ਕਲੂ ਪਤਾ ਲੱਗੇ